ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ, ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ ਜਿਹੜੀ ਗਟੋਲੀ ਰੋਗ ਹੈ, ਜਿਹੜਾ ਝੂਠੀ ਕਾਂਗਿਆਰੀ ਆਪਾਂ ਕਹਿ ਦਿੰਦੇ ਹਾਂ, ਹਲਦੀ ਰੋਗ ਕਹਿ ਦਿੰਦੇ ਕਿਸਾਨ ਵੀਰ ਜਾਂ ਗਟੋਲੀ ਕਹਿ ਦਿੰਦੇ ਆ, ਜਿਹਦੇ ਵਿੱਚ ਜਿਹੜੀ ਹੈਗੀ ਆ ਦਾਣਿਆਂ ਦੀ ਥਾਂ 'ਤੇ ਪੀਲੇ ਤੋਂ ਹਰੇ ਰੰਗ ਦੀ ਧੂੜੀਦਾਰ ਉੱਲੀ ਦੇ ਗੋਲੇ ਜਿਹੇ ਬਣ ਜਾਂਦੇ ਆ। ਅਤੇ ਜਿੱਥੇ ਖਾਸ ਤੌਰ 'ਤੇ ਮੀਂਹ ਆ, ਬੱਦਲਵਾਈ ਆ, ਵਧੇਰੇ ਸਿੱਲ ਆ, ਨਹਿਰੀ ਪਾਣੀ ਲਗਾਤਾਰ ਲੱਗਦਾ, ਜਾਂ ਪਿਛਲੇ ਸਾਲ ਜਿੱਥੇ ਬਿਮਾਰੀ ਆਈ ਵੀ ਆ, ਜਾਂ ਜਿੱਥੇ ਯੂਰੀਆ ਵੱਧ ਪਈ ਆ, ਲਗਾਤਾਰ ਪਾਣੀ ਖੇਤ 'ਚ ਖੜ੍ਹਾ, ਇਹਨਾਂ ਹਾਲਾਤਾਂ ਦੇ ਵਿੱਚ ਇਹ ਸਮੱਸਿਆ ਆ ਜਾਂਦੀ। ਖਾਸ ਤੌਰ 'ਤੇ ਜਿੱਥੇ ਪਿਛਲੇ ਸਾਲਾਂ 'ਚ ਆਈ ਸੀ, ਉੱਥੇ ਜਿਹੜੇ ਉੱਲੀ ਦੇ ਸਪੋਰ ਵਗੈਰਾ ਹੋ ਜਾਂਦੇ ਆ, ਤਾਂ ਉਹ ਜਿਹੜੇ ਰੋਗ ਦੁਬਾਰਾ ਫਿਰ ਫਸਲ ਨੂੰ ਕਰ ਦਿੰਦੇ। ਖਾਸ ਤੌਰ 'ਤੇ ਜਦੋਂ ਫਸਲ ਗੋਭ 'ਚ ਹੁੰਦੀ ਹੈ ਜਾਂ ਨਸਾਰੇ ਟਾਈਮ ਹੁੰਦੀ ਹੈ, ਉਦੋਂ ਜਿਹੜਾ ਹੈਗਾ ਇਹ ਇਨਫੈਕਸ਼ਨ ਹੁੰਦੀ ਆ। ਤਾਂ ਉਹਦੇ ਵਾਸਤੇ ਕਿਸਾਨ ਵੀਰਾਂ ਦਾ ਸਵਾਲ ਕਿ ਸ਼ੀਥ ਬਲਾਈਟ ਅਤੇ ਹਲਦੀ ਰੋਗ ਵਾਸਤੇ ਕੀ ਅਸੀਂ ਇੱਕ ਹੀ ਸਪਰੇਅ ਕਰੀਏ ਤਾਂ ਸਾਡੇ ਦੋਵੇਂ ਰੋਗ ਕੰਟਰੋਲ ਰਹਿਣ? ਤਾਂ ਮੈਂ ਪਹਿਲਾਂ ਵੀ ਵੀਡੀਓ ਕਿਸਾਨ ਵੀਰੋ ਸਾਂਝੀ ਕੀਤੀ ਸੀ, ਜਿਵੇਂ ਬਲਾਸਟ ਹੈ ਅਤੇ ਸ਼ੀਥ ਬਲਾਈਟ ਹੈ, ਪਲੱਸ ਭੂਰੇ ਧੱਬਿਆਂ ਦਾ ਰੋਗ ਹੈ, ਜਿਵੇਂ ਨਟੀਵੋ ਇਹਨਾਂ 'ਤੇ ਸਾਰਿਆਂ 'ਤੇ ਕੰਮ ਕਰਦੀ ਆ। ਐਮੀ ਸਟਾਰ ਟੋਪ ਬਲਾਸਟ ਵਾਸਤੇ ਆਪਾਂ ਐਮੀ ਸਟਾਰ ਟੋਪ ਜਿਹੜੀ ਕਿ ਸ਼ੀਥ ਬਲਾਈਟ 'ਤੇ ਵੀ ਕੰਮ ਕਰਦੀ ਆ, ਅਤੇ ਜਾਂ ਆਪਾਂ ਜਿਹੜੀ ਜਨੇਬ Z78 ਹੈ, ਉਹ ਆਪਾਂ ਅੱਧਾ ਕਿੱਲੋ 200 ਲੀਟਰ ਪਾਣੀ 'ਚ ਉਹ ਕਰ ਸਕਦੇ ਜਾਂ 200 ml ਐਮੀ ਸਟਾਰ ਟੋਪ ਕਰ ਸਕਦੇ ਹਾਂ, ਜਾਂ ਆਪਾਂ ਨਟੀਵੋ ਕਰ ਸਕਦੇ ਹਾਂ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਆਪਾਂ ਸਪਰੇਅ ਵਾਸਤੇ ਵਰਤਣਾ ਹੁੰਦਾ। ਪਰ ਜਿਹੜਾ ਹਲਦੀ ਰੋਗ ਹੈ, ਹਲਦੀ ਰੋਗ ਵਾਸਤੇ ਦੋ ਹੀ ਉੱਲੀਨਾਸ਼ਕ ਜਿਹੜੇ ਸਿਫਾਰਸ਼ ਨੇ, ਜਿਨ੍ਹਾਂ ਦੇ ਵਿੱਚ ਇੱਕ ਤਾਂ ਕੋਸਾਈਡ ਆ, ਅੱਧਾ ਕਿੱਲੋ ਜਿਹੜਾ 500 ਗ੍ਰਾਮ ਕੋਸਾਈਡ 46 DF copper hydroxide, ਜਾਂ ਗੈਲੀਲੀਓ ਵੇ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 200 ਲੀਟਰ ਪਾਣੀ ਦੇ ਵਿੱਚ ਇਹਦੀ ਸਪਰੇਅ ਕਰਨੀ ਹੁੰਦੀ ਆ। ਤਾਂ ਇਹ ਜਿਹੜੀ ਗੈਲੀਲੀਓ ਵੇ ਆ ਤੁਹਾਡੀ, ਇਹ ਸ਼ੀਥ ਬਲਾਈਟ 'ਤੇ ਵੀ ਨਾਲ ਕੰਮ ਕਰਦੀ ਆ ਅਤੇ ਆਪਣੇ ਹਲਦੀ ਰੋਗ 'ਤੇ ਵੀ ਕੰਮ ਕਰਦੀ ਆ। ਜਿਹੜਾ ਕੋਸਾਈਡ ਆ ਉਹ ਸਪੈਸ਼ਲ ਜਿਹੜਾ ਹੈਗਾ ਹਲਦੀ ਰੋਗ ਵਾਸਤੇ ਸਿਫਾਰਸ਼ ਆ, ਕੋਪਰ ਬੇਸਡ ਉੱਲੀਨਾਸ਼ਕ ਆ। ਤਾਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਕਰ ਸਕਦੇ ਆ ਕਿ ਤੁਸੀਂ ਗੋਭ ਟਾਈਮ ਜੇ ਤੁਹਾਡੇ ਸ਼ੀਥ ਬਲਾਈਟ ਵੀ ਹੈ, ਮਤਲਬ ਮੁੱਢਾਂ ਦੇ ਵਿੱਚ ਕਈ ਵਾਰ ਬਿਮਾਰੀ ਨਜ਼ਰ ਆਉਣ ਲੱਗ ਪੈਂਦੀ ਆ, ਤਾਂ ਉਦੋਂ ਤੁਸੀਂ ਗਲੀਲੀਓ ਵੇ ਕਰੋ ਅਤੇ ਉਹ 10-12 ਦਿਨ 'ਤੇ ਮਤਲਬ ਨਸਾਰਾ ਜਾਂ ਫਲਾਵਰਿੰਗ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਰਿਪੀਟ ਕਰ ਦਿਓ, ਜਾਂ ਕੋਸਾਈਡ ਦੀ ਦੂਜੀ ਸਪਰੇਅ ਕਰ ਦਿਓ। ਜਾਂ ਫਿਰ ਜੇ ਤੁਹਾਡੇ ਸ਼ੀਥ ਬਲਾਈਟ ਤੁਹਾਨੂੰ ਲੱਗਦਾ ਕਿ ਆ ਸਕਦੀ ਪਰ ਅਜੇ ਹੈ ਨਹੀਂ ਗਾ ਅਟੈਕ, ਕਿਉਂਕਿ ਗੋਭ ਟਾਈਮ ਆਪਾਂ ਉੱਲੀ ਨਾਸ਼ਕ ਦਾ ਸਪਰੇਅ ਕਰਨਾ ਹੁੰਦਾ, ਤਾਂ ਤੁਸੀਂ ਪਹਿਲਾਂ ਕੋਸਾਈਡ ਕਰ ਦਿਓ ਅਤੇ ਫਿਰ ਤੁਸੀਂ ਜਿਹੜਾ ਹੈਗਾ 10-12 ਦਿਨ 'ਤੇ ਰਿਪੀਟ ਜਦੋਂ ਕਰਨੀ ਉਦੋਂ ਗਲੀਲੀਓ ਵੇ ਕਰ ਦਿਓ। ਮੁੰਜਰਾਂ ਨਿਕਲਣ ਟਾਈਮ ਜਾਂ ਜਦੋਂ ਹਜੇ ਨਿਕਲਣੀਆਂ ਸ਼ੁਰੂ ਹੋਈਆਂ, ਨਸਾਰਾ ਸ਼ੁਰੂ ਹੋਇਆ, ਜਾਣੀ ਇੱਕ ਗੋਭ ਟਾਈਮ ਕਰਤਾ, 10-12 ਦਿਨ 'ਤੇ ਰਿਪੀਟ ਕਰਤੀ, ਇਹ ਵੀ ਤੁਹਾਡੀ ਜਿਹੜੀ ਸੀਕੁਐਂਸ ਆ ਉਹ ਠੀਕ ਰਹੂਗੀ। ਤਾਂ ਜਿਹੜੀ ਗਲੀਲੀਓ ਵੇ ਇਹਦੇ ਨਾਲ ਤੁਹਾਡੇ ਦੋਵੇਂ ਜਿਹੜੇ ਸ਼ੀਥ ਬਲਾਈਟ ਅਤੇ ਉਹ ਜਿਹੜਾ ਰੋਗ ਠੀਕ ਹੋ ਜੂ। ਪਰ ਜਿਹੜਾ ਹੈਗਾ ਅਜੋਕਸੀ ਪਲੱਸ ਟੈਬੂਕੋਨਾਜ਼ੋਲ ਜੇ ਤੁਸੀਂ ਕਹੋ, ਜਾਂ ਟੈਬੂਕੋਨਾਜ਼ੋਲ ਜਾਂ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨਕੋਨਾਜ਼ੋਲ, ਇਹ ਟੈਕਨੀਕਲ ਤੁਹਾਡੇ ਹਲਦੀ ਰੋਗ 'ਤੇ ਪ੍ਰੋਪਰ ਕੰਮ ਨਹੀਂ ਕਰਨਗੇ। ਜਾਂ ਤੁਸੀਂ ਕਹੋਗੇ ਜੇ ਤੁਹਾਡੇ ਨਟੀਵੋ ਆ ਤਾਂ ਉਹ ਤੁਹਾਡੀ ਸ਼ੀਥ ਬਲਾਈਟ 'ਤੇ ਕੰਮ ਕਰ ਜੂ, ਬਰਾਊਨ ਲੀਫ ਸਪੋਟ 'ਤੇ ਵੀ ਕੰਮ ਕਰ ਜੂ, ਬਲਾਸਟ 'ਤੇ ਵੀ ਕਿਸੇ ਹੱਦ ਤੱਕ ਕੰਮ ਵਧੀਆ ਕਰ ਜੂ। ਪਰ ਜਿਹੜਾ ਹਲਦੀ ਰੋਗ ਹੈ ਇਹ 'ਤੇ ਤੁਹਾਨੂੰ ਜਾਂ ਤਾਂ ਕੋਸਾਈਡ, ਪਹਿਲਾਂ ਜਿਵੇਂ ਕਿਸਾਨ ਵੀਰ ਬਲਾਈਟੋਕਸ ਵੀ ਕਰ ਲੈਂਦੇ ਸੀ, ਉਹਦਾ ਵੀ ਠੀਕ ਰਿਜ਼ਲਟ ਆ, ਕੋਪਰ ਆਕਸੀਕਲੋਰਾਈਡ ਅੱਧਾ ਕਿਲੋ ਉਹ ਕਰ ਸਕਦੇ ਆ, ਜਾਂ ਫਿਰ ਗਲੀਲੀਓ ਵੇ, ਇਹਦੀ ਜਿਹੜੀ ਹੈਗੀ ਆ ਸਿਫਾਰਸ਼ ਹੈਗੀ ਆ, ਇਹ ਤੁਸੀਂ ਜਿਹੜੀ ਸਪਰੇਅ ਕਰ ਸਕਦੇ ਜਿਹਦੇ ਨਾਲ ਤੁਹਾਡਾ ਸ਼ੀਥ ਬਲਾਈਟ ਦਾ ਵੀ ਜਿਹੜਾ ਹੱਲ ਤੁਹਾਨੂੰ ਮਿਲ ਜੂਗਾ। ਪਰ ਜਿਵੇਂ ਬਾਸਮਤੀ ਆ, ਬਾਸਮਤੀ 'ਚ ਆਪਾਂ ਨੂੰ ਹਲਦੀ ਰੋਗ ਦੀ ਖਾਸ ਸਮੱਸਿਆ ਨਹੀਂ ਆਉਂਦੀ, ਉਹ 'ਚ ਬਲਾਸਟ ਦੀ ਸਮੱਸਿਆ ਆ ਜਾਂਦੀ। ਤਾਂ ਬਲਾਸਟ ਵਾਸਤੇ ਤੁਸੀਂ ਜਿਵੇਂ ਹੈਗਾ ਐਮੀਸਟਾਰ ਟੋਪ ਆ 200 ml ਉਹ ਕਰ ਸਕਦੇ ਆ। ਪਹਿਲੀ ਸਪਰੇਅ ਤੁਸੀਂ ਜਨੇਬ ਕਰ ਲਓ, ਅੱਧਾ ਕਿਲੋ ਜਨੇਬ Z78 ਆ ਜਿਹੜੀ, ਅਤੇ 10-12 ਦਿਨ 'ਤੇ ਉਹਨੂੰ ਰਿਪੀਟ ਕਰਨਾ ਤਾਂ ਐਮੀਸਟਾਰ ਟੋਪ ਕਰ ਲਓ। ਜੇ ਐਮੀਸਟਾਰ ਟੋਪ ਆ ਜਿਹੜੀ ਤੁਸੀਂ ਐਜ਼ੋਕਸੀ ਪਲੱਸ ਡਾਈਫੈਨਕੋਨਾਜ਼ੋਲ ਟੈਕਨੀਕਲ ਆ, ਬਾਏ ਨੇਮ ਨਹੀਂ ਕੋਈ ਜ਼ਰੂਰੀ ਹੁੰਦੀ, ਜੇ ਤੁਹਾਨੂੰ ਹੋਰ ਕੰਪਨੀ ਸਸਤੇ ਇਹ ਇੱਕ ਟੈਕਨੀਕਲ ਮਿਲਦੇ ਆ ਤਾਂ ਉਹ ਲੈ ਸਕਦੇ ਆ। ਜੇ ਤੁਸੀਂ ਇਹ ਰਿਪੀਟ ਇੱਕੋ ਹੀ ਉੱਲੀਨਾਸ਼ਕ ਰਿਪੀਟ ਕਰਨਾ ਚਾਹੁੰਦੇ, ਉਹ ਵੀ ਰਿਪੀਟ ਹੋ ਜਾਂਦਾ। ਪਰ ਇਹ ਨਹੀਂ ਕਿ ਆਪਾਂ ਪਿਛਲੇ ਸਾਲਾਂ 'ਚ ਵੀ ਉਹੀ ਵਰਤ ਰਹੇ ਹਾਂ, ਵਾਰ-ਵਾਰ ਉਹਨੂੰ ਕਰ ਰਹੇ ਹਾਂ ਸਪਰੇਅ, ਤਾਂ ਉਹਦੇ ਨਾਲ ਫਿਰ ਕਈ ਵਾਰ ਰਜਿਸਟੈਂਸ ਆ ਜਾਂਦੀ, ਬਿਮਾਰੀ ਕਈ ਵਾਰ ਜਿਹੜੀ ਹੈਗੀ ਆ ਰੁਕਣੀ ਮੁਸ਼ਕਲ ਹੋ ਜਾਂਦੀ ਹੈ। ਇੱਕ ਤਾਂ ਸਹੀ ਸਮਾਂ ਕਿ ਗੋਭ ਟਾਈਮ ਆਪਾਂ ਸਪਰੇਅ ਕਰਨੀ ਆ, ਇੱਕ ਜਿਹੜਾ ਹੈਗਾ ਫਲਾਵਰਿੰਗ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੀ ਸਪਰੇਅ ਜੇ ਰਿਪੀਟ ਕਰਨੀ ਕੰਪਲੀਟ ਕਰ ਲਈਏ, ਤਾਂ ਕਿ ਆਪਣਾ ਨਾ ਤਾਂ ਕੁਆਲਿਟੀ ਵਾਈਜ਼ ਜੇ ਆਪਾਂ ਦੇਖੀਏ ਝੋਨੇ 'ਚ ਅਤੇ ਖਾਸ ਤੌਰ 'ਤੇ ਬਾਸਮਤੀ 'ਚ ਵੀ ਕਈ ਵਾਰ ਆਪਾਂ ਕੀ ਹੁੰਦਾ ਕਿ ਦੋਧਾ ਭਰ ਰਿਹਾ ਜਾਂ ਦਾਣੇ ਸਖਤ ਹੋ ਰਹੇ, ਉਦੋਂ ਆਪਾਂ ਉੱਲੀਨਾਸ਼ਕ ਕਰ ਰਹੇ ਹਾਂ, ਉਹ ਕੀ ਹੁੰਦਾ ਇਨਫੈਕਸ਼ਨ ਪਹਿਲਾਂ ਹੋਈ ਹੁੰਦੀ ਆ ਅਤੇ ਆਪਾਂ ਨੂੰ ਜਦੋਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਆਪਾਂ ਉਦੋਂ ਸਪਰੇਅ ਕਰ ਦਿੰਦੇ ਹਾਂ। ਜੇ ਤੁਸੀਂ ਗੋਭ ਟਾਈਮ ਸਪਰੇਅ ਕਰੋ ਅਤੇ ਉਹਨੂੰ ਰਿਪੀਟ ਕਰ ਦਿਓ 10 ਦਿਨ 'ਤੇ, 12 ਦਿਨ 'ਤੇ, 14 ਦਿਨ 'ਤੇ, ਤਾਂ ਉਹਦੇ ਨਾਲ ਤੁਹਾਡੇ ਜੇ ਕੋਈ ਰੈਸ਼ ਹੈਗੀ ਆ, ਕੋਈ ਸਪੋਰ ਉੱਲੀ ਦਾ ਹੈਗਾ ਜਾਂ ਕੋਈ ਇਨਫੈਕਸ਼ਨ ਹੈਗੀ ਤਾਂ ਉਹ ਰੁਕ ਜਾਂਦੀ ਉੱਥੇ ਹੀ, ਅਤੇ ਉਹ ਤੁਸੀਂ ਜਿਹੜੀ ਹੈਗੀ ਆ ਨਿਸ਼ਾਨੀਆਂ ਆਉਣ ਤੋਂ ਪਹਿਲਾਂ ਪਹਿਲਾਂ ਜਾਂ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਉਸ ਚੀਜ਼ ਨੂੰ ਆਪਾਂ ਰੋਕ ਲੈਂਦੇ ਹਾਂ ਅਤੇ ਆਪਣੀ ਜਿਹੜਾ ਫਸਲ ਦਾ ਨੁਕਸਾਨ ਹੋਣੋਂ ਬਚ ਜਾਂਦਾ। ਪਰ ਜੇ ਆਪਾਂ ਸਿੰਪਟਮ ਉਡੀਕਦੇ ਹਾਂ ਕਿ ਆਪਣੇ ਬਿਮਾਰੀ ਆਊ ਤਾਂ ਫੇਰ ਸਪਰੇਅ ਕਰਾਂਗੇ, ਫਸਲ ਆਪਣੀ ਗੋਭ 'ਚ ਆ ਜਾਂ ਨਸਾਰਾ ਕਰ ਰਹੀ ਹੈ, ਫਿਰ ਆਪਾਂ ਜਿਹੜਾ ਹੈ ਕਿ ਕਿਸੇ ਹੱਦ ਤਾਈਂ ਕਈ ਵਾਰ ਆਪਣਾ ਨੁਕਸਾਨ ਹੋ ਸਕਦਾ, ਕਿਉਂਕਿ ਉਸ ਟਾਈਮ ਕੀ ਹੁੰਦਾ ਕਈ ਵਾਰ ਫਲਾਵਰਿੰਗ ਟਾਈਮ ਆਪਾਂ ਨੂੰ ਜੇ ਨਿਸ਼ਾਨੀਆਂ ਨਜ਼ਰ ਆਉਣ ਉਦੋਂ ਆਪਾਂ ਨੂੰ ਫਿਰ ਸਪਰੇਅ ਕਰਨੀ ਪਊ, ਉਦੋਂ ਫਸਲ ਦਾ ਨੁਕਸਾਨ ਹੋਊਗਾ, ਜਾਂ ਬਾਅਦ 'ਚੋਂ ਮਿਲਕ ਸਟੇਜ 'ਤੇ ਉਹ ਫਿਰ ਕੁਆਲਿਟੀ ਵੀ ਖਰਾਬ ਹੁੰਦੀ, ਰੈਜ਼ੀਡਿਊ ਵੀ ਵਿੱਚ ਆ ਜਾਂਦਾ। ਸੋ ਇਹਨਾਂ ਬੇਨਤੀਆਂ ਦੇ ਨਾਲ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।